Hello and welcome my dear students. I hope that you all are doing good ਰਜੇ। ਸੋ ਅੱਜ ਆਪਾਂ ਫਿਗਰ ਕਾਊਂਟਿੰਗ ਦਾ ਜਿਹੜਾ ਟੌਪਿਕ ਹੈ, ਉਹਨੂੰ ਅੱਗੇ ਕੰਟੀਨਿਊ ਕਰਾਂਗੇ ਔਰ ਇਹ ਵਾਲੀ ਜਿਹੜੀ ਵੀਡੀਓ ਹੈ, ਉਹ ਪਾਰਟ 3 ਹੈ, ਠੀਕ ਹੈ। I hope ਤੁਸੀਂ ਨੇ ਪਾਰਟ 1 ਐਂਡ ਪਾਰਟ 2 ਦੇਖ ਲਿਆ ਹੋਵੇਗਾ। ਅਗਰ ਨਹੀਂ ਦੇਖਿਆ ਤਾਂ ਇਸ ਵੀਡੀਓ ਤੋਂ ਬਾਅਦ ਜਾ ਕੇ ਜ਼ਰੂਰ ਦੇਖ ਲਿਓ। ਸੋ ਫਿਗਰ ਕਾਊਂਟਿੰਗ ਦੇ ਵਿੱਚ ਰਜੇ, ਬੇਸਿਕਲੀ ਸਾਨੂੰ ਅਲੱਗ-ਅਲੱਗ ਆਕ੍ਰਿਤੀਆਂ ਦਿੱਤੀਆਂ ਹੁੰਦੀਆਂ ਨੇ, ਜਿਹਦੇ ਵਿੱਚ ਸਾਨੂੰ ਉਹ ਕੁਝ ਵੀ ਪਤਾ ਕਰਨ ਨੂੰ ਕਹਿ ਦੇਣਗੇ ਕਿ ਇਸ ਆਕ੍ਰਿਤੀ ਦੇ ਵਿੱਚ ਤ੍ਰਿਭੁਜ ਕਿੰਨੇ ਨੇ ਜਾਂ ਫਿਰ ਵਰਗ ਕਿੰਨੇ ਨੇ, ਆਇਤ ਕਿੰਨੇ ਨੇ, ਇਸ ਤਰੀਕੇ ਨਾਲ। ਫਿਲਹਾਲ ਅਸੀਂ ਹਜੇ ਤੱਕ ਤ੍ਰਿਭੁਜਾਂ ਨਾਲ ਹੀ ਡੀਲ ਕਰ ਰਹੇ ਹਾਂ, ਠੀਕ ਹੈ। ਇਸ ਤੋਂ ਪਹਿਲਾਂ ਰਜੇ, ਜਿਹੜੀ ਆਪਾਂ ਨੇ ਪਹਿਲਾਂ ਵਾਲੇ ਪਾਰਟ ਕੀਤੇ ਨੇ, ਉਹਦੇ ਵਿੱਚ ਆਪਾਂ ਕਿਸ ਤਰੀਕੇ ਦੇ ਸਵਾਲਾਂ ਨਾਲ ਡੀਲ ਕੀਤਾ ਸੀ? ਅਗਰ ਤੁਹਾਨੂੰ ਯਾਦ ਹੋਵੇ ਤਾਂ ਆਪਾਂ ਨੇ ਤ੍ਰਿਭੁਜਾਂ ਦੇ ਵਿੱਚ ਹੀ ਤ੍ਰਿਭੁਜਾਂ ਦੀ ਸੰਖਿਆ ਲੱਭੀ ਸੀ, ਹਨਾ? I hope ਰਜੇ ਤੁਸੀਂ ਉਹ ਵੀਡੀਓਜ਼ ਦੇਖੀਆਂ ਹੋਈਆਂ ਨੇ। ਸੋ ਮੈਂ ਮੰਨ ਕੇ ਚੱਲ ਰਹੀ ਹਾਂ ਰਜੇ ਕਿ ਤੁਸੀਂ ਮੇਰੇ ਰੈਗੂਲਰ ਸਟੂਡੈਂਟਸ ਹੋ ਐਂਡ ਤੁਸੀਂ ਜਿਹੜੀ NMMS ਤੇ PSTSE exam ਦੀਆਂ ਵੀਡੀਓਜ਼ ਚੱਲ ਰਹੀਆਂ ਨੇ, ਉਹ ਪ੍ਰੋਪਰ ਦੇਖ ਰਹੇ ਹੋ। ਬਟ ਅੱਜ ਦੀ ਇਸ ਕਲਾਸ ਦੇ ਵਿੱਚ ਰਜੇ, ਆਪਾਂ ਨੂੰ ਕੋਈ ਵੀ ਬਾਕਸ ਦਿੱਤਾ ਹੋਏਗਾ, ਕੋਈ ਆਇਤ ਦਿੱਤਾ ਹੋ ਸਕਦਾ ਹੈ, ਕੋਈ ਵਰਗ ਦਿੱਤਾ ਹੋ ਸਕਦਾ ਹੈ, ਉਸ ਆਕ੍ਰਿਤੀ ਦੇ ਵਿੱਚ ਆਪਾਂ ਨੇ ਕੀ ਪਤਾ ਕਰਨੇ ਨੇ ਜੀ? ਤ੍ਰਿਭੁਜ ਪਤਾ ਕਰਨੇ ਆ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੇ ਲਿਖਿਆ ਕਿ ਜੋ ਵੀ ਤੁਹਾਨੂੰ ਅੱਜ ਇੱਥੇ ਆਕ੍ਰਿਤੀਆਂ ਦਿਖ ਰਹੀਆਂ ਨੇ, ਆਪਾਂ ਉਹਦੇ ਵਿੱਚ ਨੰਬਰ ਆਫ ਟ੍ਰਾਇੰਗਲਸ ਯਾਨੀ ਕਿ ਤ੍ਰਿਭੁਜ ਪਤਾ ਕਰਨੇ ਨੇ, ਠੀਕ ਹੈ ਜੀ। ਸੋ ਰਜੇ, ਫਰਸਟ ਆਕ੍ਰਿਤੀ ਦੇ ਵਿੱਚ ਅਗਰ ਆਪਾਂ ਦੇਖੀਏ ਕਿ ਕੁੱਲ ਤ੍ਰਿਭੁਜ ਕਿੰਨੇ ਹੋਣਗੇ, ਤਾਂ ਸਾਨੂੰ ਦਿਖ ਰਿਹਾ ਕਿ ਇੱਕ ਤਾਂ ਆਹ ਵਾਲਾ ਪਾਰਟ ਤ੍ਰਿਭੁਜ ਬਣ ਰਿਹਾ ਔਰ ਇੱਕ ਇੱਧਰ ਵਾਲਾ ਏਰੀਆ ਤ੍ਰਿਭੁਜ ਬਣ ਰਿਹਾ ਹੈ। ਯਾਨੀ ਸਾਨੂੰ ਕੁੱਲ ਮਿਲਾ ਕੇ ਇਸ ਆਕ੍ਰਿਤੀ ਦੇ ਵਿੱਚ ਕਿੰਨੇ ਤ੍ਰਿਭੁਜ ਦਿਖ ਰਹੇ ਨੇ ਰਜੇ? ਦੋ ਤ੍ਰਿਭੁਜ ਦਿਖ ਰਹੇ ਨੇ, ਠੀਕ ਹੈ। ਅਗਰ ਬਾਈ ਚਾਂਸ ਆਪਾਂ ਇਹਨੂੰ ਨੇਮਿੰਗ ਦੇਈਏ A, B, C ਤੇ D, ਤਾਂ ਤੁਹਾਨੂੰ ਦੋ ਤ੍ਰਿਭੁਜ ਦਿਖ ਰਹੇ ਨੇ। ਇੱਕ ਤਾਂ A, B, C ਯਾਨੀ ਕਿ ਤ੍ਰਿਭੁਜ A, B ਤੇ C, ਤੇ ਦੂਸਰਾ ਤ੍ਰਿਭੁਜ ਇਹ ਵਾਲੀ ਆਕ੍ਰਿਤੀ ਦੇ ਵਿੱਚ ਦਿਖ ਰਿਹਾ A, D, C, ਠੀਕ ਹੈ। ਸੋ ਕਿੰਨੇ ਹੋ ਗਏ? ਦੋ ਤ੍ਰਿਭੁਜ ਹੋ ਗਏ। ਇਹਨਾਂ ਦੋ ਤੋਂ ਇਲਾਵਾ ਤੁਹਾਨੂੰ ਇਸ ਪੂਰੀ ਦੀ ਪੂਰੀ ਆਕ੍ਰਿਤੀ ਦੇ ਵਿੱਚ ਕੋਈ ਵੀ ਤੀਸਰਾ ਤ੍ਰਿਭੁਜ ਨਹੀਂ ਮਿਲੇਗਾ, ਠੀਕ ਹੈ ਜੀ। ਫਿਰ ਆਪਾਂ ਇਹ ਵਾਲੀ ਆਕ੍ਰਿਤੀ ਤੇ ਚੱਲਦੇ ਹਾਂ। ਤੁਹਾਨੂੰ ਸਵਾਲ ਆਇਆ ਕਿ ਦੱਸੋ ਜੀ ਇਸ ਆਕ੍ਰਿਤੀ ਦੇ ਵਿੱਚ ਕਿੰਨੇ ਤ੍ਰਿਭੁਜ ਨੇ? ਹੁਣ ਤੁਹਾਡੇ ਚੋਂ ਅੱਧੇ ਬੱਚੇ ਆਨਸਰ ਕਰਨਗੇ ਜੀ 2, ਅੱਧੇ ਕਹਿਣਗੇ ਜੀ 4, ਕਿਉਂਕਿ ਸਭ ਨੂੰ ਛੋਟੇ ਛੋਟੇ ਦਿਖ ਰਹੇ ਹੋਣਗੇ ਨਾ 4, ਬਟ ਕਈ ਬੱਚੇ 5 ਕਹਿਣਗੇ, ਕਈ 6 ਕਹਿਣਗੇ। ਚਲੋ ਆਓ ਇੱਕ ਵਾਰ ਆਬਜ਼ਰਵ ਕਰਦੇ ਹਾਂ। ਦੇਖੋ, ਮੈਂ ਫਿਰ ਕਹਿ ਰਹੀ ਹਾਂ ਰਜੇ, ਇਸ ਸਵਾਲਾਂ ਨੂੰ ਹੱਲ ਕਰਨ ਦੇ ਲਈ ਇੱਕ ਤਾਂ ਟ੍ਰਿਕ ਕੰਮ ਕਰੇਗੀ, ਦੂਸਰੀ ਜਿਹੜੀ ਚੀਜ਼ ਕੰਮ ਕਰੇਗੀ ਉਹਨੂੰ ਕਹਿੰਦੇ ਨੇ ਆਬਜ਼ਰਵੇਸ਼ਨ। ਸੋ ਹੁਣ ਆਬਜ਼ਰਵੇਸ਼ਨ ਕੀ ਹੁੰਦੀ ਹੈ, ਆਓ ਤੁਹਾਨੂੰ ਆਪਾਂ ਹੌਲੀ ਹੌਲੀ ਐਕਸਪਲੇਨ ਕਰਦੇ ਹਾਂ। ਸੋ ਦੇਖੋ, ਆਪਾਂ ਇਸ ਆਕ੍ਰਿਤੀ ਦੇ ਵਿੱਚ ਹੁਣ ਕੁੱਲ ਤ੍ਰਿਭੁਜ ਪਤਾ ਕਰਨੇ ਨੇ। ਦੇਖੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਹ ਛੋਟਾ ਜਿਹਾ ਤ੍ਰਿਭੁਜ ਦਿਖ ਰਿਹਾ ਜਿਹਨੂੰ ਮੈਂਨੇ 1 ਲਿਖਿਆ ਹੈ, ਯਾਨੀ ਕਿ ਆਹ ਵਾਲਾ, ਠੀਕ ਹੈ ਜੀ। ਇਹ ਵਾਲਾ ਤੁਹਾਨੂੰ ਫਰਸਟ ਤ੍ਰਿਭੁਜ ਦਿਖ ਰਿਹਾ ਹੈ, ਆਹ ਵਾਲਾ ਦੂਸਰਾ ਤ੍ਰਿਭੁਜ ਦਿਖ ਰਿਹਾ ਹੈ, ਠੀਕ ਹੈ ਜੀ। ਆਪਾਂ ਨੇ ਇਹਨੂੰ ਨੇਮਿੰਗ ਦੇ ਰਹੇ ਹਾਂ 1 2 ਕਰਕੇ ਛੋਟਾ ਜਿਹਾ। ਔਰ ਫਿਰ ਤੀਸਰਾ ਤੁਹਾਨੂੰ ਆਹ ਤ੍ਰਿਭੁਜ ਦਿਖ ਰਿਹਾ ਹੈ ਔਰ ਚੌਥਾ ਰਜੇ ਤੁਹਾਨੂੰ ਆਹ ਤ੍ਰਿਭੁਜ ਦਿਖ ਰਿਹਾ ਹੈ। ਲੇਕਿਨ ਮੈਨੂੰ ਦੱਸੋ ਕਿ ਸਿਰਫ ਆਹੀ ਚਾਰ ਤ੍ਰਿਭੁਜ ਨੇ, ਇਸ ਤੋਂ ਜ਼ਿਆਦਾ ਨਹੀਂ ਹੈਗੇ? ਅਰੇ ਇਸ ਤੋਂ ਜ਼ਿਆਦਾ ਵੀ ਤਾਂ ਹੈਗੇ ਨੇ ਨਾ। ਅਗਰ ਆਹ 1 ਤੇ 2 ਨੂੰ ਮਿਲਾ ਦੋ ਤਾਂ ਆਹ ਵੀ ਤਾਂ ਇੱਕ ਤ੍ਰਿਭੁਜ ਹੈ। ਯਾਨੀ ਦੇਖੋ ਆਹ ਵਾਲਾ ਸਾਰਾ ਇੰਨਾ, ਅਗਰ ਆਪਾਂ ਇਹ ਵਾਲਾ ਏਰੀਆ ਕਵਰ ਕਰ ਲਈਏ ਰਜੇ, ਤਾਂ ਆਹ ਵਾਲਾ ਵੀ ਤਾਂ ਇੱਕ ਤ੍ਰਿਭੁਜ ਹੀ ਬਣ ਰਿਹਾ ਹੈ। ਔਰ ਅਗਰ ਆਪਾਂ ਇਹਨੂੰ ਕਵਰ ਕਰ ਲਈਏ ਤਾਂ 2 ਤੇ 3 ਮਿਲ ਕੇ ਵੀ ਤਾਂ ਇੱਕ ਤ੍ਰਿਭੁਜ ਬਣਾ ਰਹੇ ਨੇ। ਔਰ ਅਗਰ ਆਪਾਂ 1 ਤੇ 2 ਨੂੰ ਕਵਰ ਕਰ ਲਈਏ ਤਾਂ 3 ਤੇ 4 ਵੀ ਮਿਲ ਕੇ ਇੱਕ ਤ੍ਰਿਭੁਜ ਹੀ ਬਣਾ ਰਹੇ ਨੇ। ਦੇਖੋ, ਹੁਣ ਇੱਥੇ ਆਬਜ਼ਰਵੇਸ਼ਨ ਕੰਮ ਕਰਨੀ ਚਾਹੀਦੀ ਹੈ।
ਅਗਰ ਮੈਂ 2 ਤੇ 3 ਨੂੰ ਕਵਰ ਕੀਤਾ ਤਾਂ ਤੁਹਾਨੂੰ ਆਹ ਤ੍ਰਿਭੁਜ ਦਿਖਣਾ ਚਾਹੀਦਾ ਕਿ ਹਾਂਜੀ, ਇੱਕ ਤ੍ਰਿਭੁਜ ਬਣ ਰਿਹਾ ਹੈ। ਸੋ ਇਹਦਾ ਮਤਲਬ ਰਾਜੇ ਕੁੱਲ ਕਿੰਨੇ ਤ੍ਰਿਭੁਜ ਹੋ ਗਏ? 8 ਤ੍ਰਿਭੁਜ ਹੋ ਗਏ, ਯਾਨੀ 4 ਤਾਂ ਛੋਟੇ ਹੋ ਗਏ, ਬਾਕੀ ਜਿਹੜੇ ਆਪਾਂ ਮਿਲਾ ਕੇ ਬਣਾਏ ਨੇ, ਯਾਨੀ 1 ਤੇ 2 ਨੂੰ ਮਿਲਾ ਕੇ, ਫਿਰ 2 ਤੇ 3 ਨੂੰ ਮਿਲਾ ਕੇ, ਫਿਰ 3 ਤੇ 4 ਨੂੰ ਮਿਲਾ ਕੇ ਤੇ 4 ਤੇ 1 ਨੂੰ ਮਿਲਾ ਕੇ। ਟੋਟਲ ਰਜੇ ਸਾਡੇ ਕੋਲੇ ਕਿੰਨੇ ਤ੍ਰਿਭੁਜ ਹੋ ਗਏ ਜੀ? 8 ਤ੍ਰਿਭੁਜ ਹੋ ਗਏ। ਪਰ ਰਜੇ ਇੱਥੇ ਸਾਡੇ ਕੋਲੇ ਚਲੋ ਦੋ ਲਾਈਨਾਂ ਵੱਜੀਆਂ ਹੋਈਆਂ ਸੀ, ਇਸ ਲਈ ਅਸੀਂ ਥੋੜਾ ਬਹੁਤਾ ਨਾ ਇਹਨੂੰ ਆਬਜ਼ਰਵ ਕਰਕੇ 8 ਆਨਸਰ ਲਗਾ ਵੀ ਦਿੱਤਾ। ਲੇਕਿਨ ਬਾਈ ਚਾਂਸ ਅਗਰ ਤੁਹਾਨੂੰ ਬਹੁਤ ਜ਼ਿਆਦਾ ਲਾਈਨਾਂ ਲਗਾਈਆਂ ਹੋਈਆਂ ਮਿਲ ਜਾਣਗੀਆਂ ਤਾਂ ਇਸ ਕੇਸ ਦੇ ਵਿੱਚ ਤ੍ਰਿਭੁਜਾਂ ਨੂੰ ਆਬਜ਼ਰਵ ਕਰਨਾ ਬਹੁਤ ਮੁਸ਼ਕਿਲ ਹੋਏਗਾ। ਸੋ ਉਸ ਕੇਸ ਦੇ ਵਿੱਚ ਸਾਡੀ ਹੈਲਪ ਕੌਣ ਕਰੇਗਾ ਜੀ? ਟ੍ਰਿਕ। ਸੋ ਰਜੇ ਹੁਣ ਇਹਦੀ ਸ਼ਾਰਟ ਟ੍ਰਿਕ ਕੀ ਹੈ? ਆਪਾਂ ਨੇ ਕੀ ਕਰਨਾ ਰਜੇ, ਇਹਨਾਂ ਨੂੰ ਨੰਬਰਿੰਗ ਦੇ ਦੇਣੀ ਹੈ। ਜਿਵੇਂ ਆਪਾਂ ਇਹਨੂੰ ਨੰਬਰਿੰਗ ਦਿੱਤੀ ਫਰਸਟ ਪਾਰਟ, ਆਹ ਸਾਡੇ ਕੋਲੇ ਦੂਸਰਾ ਭਾਗ ਹੈ, ਆਹ ਤੀਸਰਾ ਭਾਗ ਹੈ ਤੇ ਆਹ ਕਿਹੜਾ ਭਾਗ ਹੈ? ਚੌਥਾ ਭਾਗ ਹੈ। ਹੁਣ ਰਜੇ ਇਸ ਨੰਬਰਿੰਗ ਦੇ ਵਿੱਚ ਸਭ ਤੋਂ ਵੱਡਾ ਜੋ ਅੱਖਰ ਹੈ ਉਹਨੂੰ ਤੁਸੀਂ ਹਾਈਲਾਈਟ ਕਰੋ ਜਾਂ ਸਰਕਲ ਕਰੋ। ਹੁਣ 1 2 3 4 ਚੋਂ ਸਭ ਤੋਂ ਵੱਡਾ ਕੌਣ ਹੈ ਰਜੇ? 4 ਹੈ। ਹੁਣ ਤੁਸੀਂ ਕੀ ਕਰਨਾ, ਜਿਹੜਾ ਇਹ ਸਭ ਤੋਂ ਵੱਡਾ ਹੋਏਗਾ ਉਹਨੂੰ ਰਜੇ ਕੀ ਕਰਾਂਗੇ ਆਪਾਂ? 2 ਨਾਲ ਗੁਣਾ ਕਰ ਦਾਂਗੇ। 4 ਦੂਣੀ ਕਿੰਨਾ ਹੁੰਦਾ? 8 ਹੁੰਦਾ, ਤੇ ਉਹੀ ਰਜੇ ਸਾਡਾ ਕੀ ਆ ਜਾਏਗਾ? ਆਨਸਰ ਆ ਜਾਏਗਾ। ਤੁਸੀਂ ਦੇਖ ਸਕਦੇ ਹੋ ਨਾ, ਅਸੀਂ ਜਦੋਂ ਇੱਧਰ ਆਬਜ਼ਰਵ ਕੀਤਾ ਸੀ ਸਾਡੇ ਕੋਲੇ ਕਿੰਨਾ ਆਨਸਰ ਆਇਆ ਸੀ? 8 ਆਇਆ ਸੀ। ਸ਼ਾਰਟ ਟ੍ਰਿਕ ਨਾਲ ਵੀ ਸਾਡੇ ਕੋਲੇ ਕਿੰਨਾ ਆਨਸਰ ਆ ਗਿਆ? 8। ਯਾਨੀ ਆਪਾਂ ਨੇ ਕੀ ਕਰਨਾ, ਆਪਾਂ ਨੇ ਨੰਬਰਿੰਗ ਕਰਨੀ ਹੈ। ਨੰਬਰਿੰਗ ਕਰਕੇ ਜੋ ਸਭ ਤੋਂ ਵੱਡਾ ਅੱਖਰ ਹੋਏਗਾ, ਸਭ ਤੋਂ ਵੱਡਾ ਨੰਬਰ ਹੋਏਗਾ, ਉਹਨੂੰ 2 ਨਾਲ ਗੁਣਾ ਕਰਨਾ ਹੈ ਤੇ ਜੋ ਵੀ ਆ ਗਿਆ ਉਹ ਸਾਡਾ ਆਨਸਰ ਹੋਏਗਾ। ਹੁਣ ਚਲੋ ਇੱਥੇ ਅਪਲਾਈ ਕਰਦੇ ਹਾਂ। ਦੇਖੋ ਜੀ, ਇੱਕ ਬਾਕਸ ਦਿੱਤਾ ਹੋਇਆ, ਬਿਲਕੁਲ ਦਿੱਤਾ ਹੋਇਆ। ਦੇਖੋ ਦੋ ਵਿਕਰਨ ਮਿਲੇ ਹੋਏ ਨੇ, ਹਾਂਜੀ ਬਿਲਕੁਲ ਮਿਲੇ ਹੋਏ ਨੇ, ਤੇ ਇੱਕ ਆਹ ਐਕਸਟਰਾ ਲਾਈਨ ਆ ਗਈ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਰਾਜੇ, ਇੱਥੇ ਨੰਬਰਿੰਗ ਕਰਨੀ ਹੈ। ਦੇਖੋ ਆਪਾਂ ਇੱਥੇ ਲਿਖਿਆ 1 2 3 4 5 ਐਂਡ 6। ਹੁਣ ਸਭ ਤੋਂ ਵੱਡਾ ਕੌਣ ਹੈ ਜੀ? 6। ਹੁਣ ਆਪਾਂ ਕੀ ਕਰਾਂਗੇ ਰਾਜੇ, ਇਸ 6 ਨੂੰ ਕੀ ਕਰਾਂਗੇ? 2 ਦੇ ਨਾਲ ਮਲਟੀਪਲਾਈ ਕਰਾਂਗੇ ਔਰ 6 ਦੂਣੀ ਕਿੰਨਾ ਹੁੰਦਾ ਜੀ? 12। ਸੋ ਇਹਦਾ ਮਤਲਬ ਇਸ ਆਕ੍ਰਿਤੀ ਦੇ ਵਿੱਚ ਕੁੱਲ ਤ੍ਰਿਭੁਜ ਕਿੰਨੇ ਨੇ? ਕੁੱਲ ਤ੍ਰਿਭੁਜ ਕਿੰਨੇ ਨੇ ਰਾਜੇ? 12 ਤ੍ਰਿਭੁਜ ਨੇ। ਕਲੀਅਰ ਹੈ ਜੀ? 6 ਤਾਂ ਛੋਟੇ ਛੋਟੇ ਹੋ ਗਏ, ਬਾਕੀ ਜਿਵੇਂ ਆਪਾਂ ਇੱਧਰ 1 2 3 4 ਇਦਾਂ ਮਿਲਾ ਕੇ ਬਣਾਏ ਸੀ, ਇਸ ਤਰੀਕੇ ਨਾਲ ਐਕਸਟਰਾ ਜਿਹੜੇ ਤ੍ਰਿਭੁਜ ਨੇ ਮਿਲ ਜਾਣਗੇ। ਟੋਟਲ ਤ੍ਰਿਭੁਜ ਸਾਡੇ ਕੋਲੇ ਕਿੰਨੇ ਹੋ ਜਾਣਗੇ ਜੀ? 12 ਹੋ ਜਾਣਗੇ। ਸੋ ਰਾਜੇ ਆਮ ਤੌਰ ਤੇ ਇਸ ਤਰੀਕੇ ਦੇ ਸਵਾਲ ਬੱਚਿਆਂ ਨੂੰ ਬਹੁਤ ਔਖੇ ਲੱਗਦੇ ਨੇ, ਪਰ ਅਗਰ ਤੁਹਾਡੇ ਸ਼ਾਰਟ ਟ੍ਰਿਕਸ ਯਾਦ ਨੇ ਤਾਂ ਇਹ ਸਵਾਲ ਤੁਹਾਨੂੰ ਬਹੁਤ ਆਸਾਨੀ ਨਾਲ ਨੰਬਰ ਦਿਲਵਾ ਜਾਣਗੇ। ਠੀਕ ਹੈ ਜੀ, ਓਕੇ। ਹੁਣ ਆਪਾਂ ਨੈਕਸਟ ਦੇਖਦੇ ਹਾਂ। ਦੇਖੋ ਜਿੰਨੀ ਜ਼ਿਆਦਾ ਪ੍ਰੈਕਟਿਸ ਕਰਾਂਗੇ ਓਨੀ ਹੀ ਤੁਹਾਨੂੰ ਕਨਸੈਪਟ ਦੀ ਕਲੈਰਿਟੀ ਹੋਏਗੀ ਔਰ ਓਨੇ ਹੀ ਤੁਹਾਡੇ ਪੇਪਰ ਤੱਕ ਚੀਜ਼ਾਂ ਯਾਦ ਰਹਿਣਗੀਆਂ। ਹੁਣ ਇੱਥੇ ਵੀ ਕਰ ਲੈਂਦੇ ਹਾਂ। ਹੁਣ ਦੇਖੋ ਮੈਂ ਤਾਂ ਤੁਹਾਨੂੰ ਇੱਥੇ ਪ੍ਰੋਪਰ ਲਿਖ ਕੇ ਦਿਖਾ ਰਹੀ ਹਾਂ 1 2 3 4। ਹੁਣ ਤੁਸੀਂ ਪੇਪਰ ਦੇ ਵਿੱਚ ਪੂਰੀ ਨੰਬਰਿੰਗ ਕਰਨ ਥੋੜੀ ਬੈਠੋਗੇ, ਤੁਸੀਂ ਬਸ ਇੱਕ ਪੁਆਇੰਟ ਤੇ ਲਿਖ ਲਿਓ, ਹਲਕਾ ਜਿਹਾ ਪੈਨਸਿਲ ਨਾਲ 1 ਲਿਖ ਲਿਓ, ਉਸ ਤੋਂ ਬਾਅਦ ਤੁਸੀਂ ਕਾਊਂਟ ਕਰ ਲਿਓ ਕਿ 1 2 3 4 5 6 7 ਔਰ 7 ਨੂੰ 2 ਨਾਲ ਗੁਣਾ ਕੀਤਾ 14 ਔਰ ਫਟਾਫਟ ਆਨਸਰ ਲਾਇਆ ਹੋਣਾ। ਸੋ ਇਸ ਤਰੀਕੇ ਨਾਲ ਰਜੇ ਜਿਹੜੇ ਇਸ ਤਰੀਕੇ ਦੇ ਸਵਾਲ ਨੇ ਪੇਪਰ ਦੇ ਵਿੱਚ ਤੁਹਾਡੇ ਵਿਦਇਨ 30 ਸੈਕਿੰਡਸ ਸੋਲਵ ਹੋ ਜਾਣਗੇ। ਠੀਕ ਹੈ, ਸੋ ਫਿਰ ਆਪਾਂ ਇੱਕ ਵਾਰ ਜਿਹੜੇ ਬੱਚਿਆਂ ਨੂੰ ਘੱਟ ਸਮਝ ਲੱਗਿਆ ਆਪਾਂ ਲਿਖ ਕੇ ਦੇਖ ਲੈਂਦੇ ਹਾਂ। ਸੋ ਆਪਾਂ ਨੇ ਨੰਬਰਿੰਗ ਕੀਤੀ ਰਜੇ 1 2 3 4, 5, 6 ਤੇ 7। ਹੁਣ ਸਭ ਤੋਂ ਵੱਡਾ ਕੌਣ ਹੈ ਰਜੇ? 7 ਹੈ। ਤੇ ਸਭ ਤੋਂ ਵੱਡੇ ਨੰਬਰ ਦੀ ਆਪਾਂ ਕੀ ਕਰਨੀ ਹੈ ਜੀ? 2 ਦੇ ਨਾਲ ਗੁਣਾ ਕਰਨੀ ਹੈ। ਸੋ 7 ਦੂਣੀ ਕਿੰਨਾ ਆ ਗਿਆ? 14। ਇਹਦਾ ਮਤਲਬ ਜਿਹੜੀ ਆਪਸ਼ਨ ਦੇ ਵਿੱਚ ਆਨਸਰ 14 ਹੋਏਗਾ, ਆਪਾਂ ਉਹ ਕੀ ਕਰਿਆਵਾਂਗੇ? ਟਿਕ ਕਰਿਆਵਾਂਗੇ, ਯਾਨੀ ਕਿ ਸਰਕਲ ਕਰਿਆਵਾਂਗੇ। ਹੁਣ ਇੱਧਰ ਦੇਖ ਲਓ, ਇੱਥੇ ਰਜੇ ਕੀ ਆਏਗਾ? 1, 2, 3, 4, 5, 6, 7 ਤੇ 8। ਹੁਣ ਸਭ ਤੋਂ ਵੱਡਾ ਨੰਬਰ ਕੌਣ ਹੈ ਜੀ? 8। ਹੁਣ ਆਪਾਂ ਕੀ ਕਰਨਾ? ਇਹਦੀ ਗੁਣਾ ਕਰਨੀ ਹੈ ਜੀ 2 ਦੇ ਨਾਲ। ਸੋ ਜਦੋਂ ਆਪਾਂ ਰਜੇ 8 ਦੀ ਗੁਣਾ ਕੀਤੀ 2 ਨਾਲ, ਸਾਡੇ ਕੋਲੇ ਕਿੰਨਾ ਆਨਸਰ ਆ ਜਾਊਗਾ? 16 ਆਨਸਰ ਆ ਜਾਊਗਾ। ਕਲੀਅਰ ਹੈ? ਹੁਣ ਰਜੇ ਪੇਪਰ ਦੇ ਵਿੱਚ ਜਿਹੜੇ ਤੁਹਾਨੂੰ ਸਵਾਲ ਆਉਂਦੇ ਨੇ, ਉਹ ਇਸ ਤਰੀਕੇ ਨਾਲ ਕੱਲਾ ਕੱਲਾ ਬਾਕਸ ਨਹੀਂ ਆਉਂਦਾ। ਪੇਪਰ ਦੇ ਵਿੱਚ ਕੀ ਕਰਦੇ ਨੇ? ਦੋ ਬਾਕਸਸ ਨੂੰ ਜੋੜ ਦਿੰਦੇ ਨੇ। ਉਸ ਕੇਸ ਦੇ ਵਿੱਚ ਸਾਨੂੰ ਕੁੱਲ ਤ੍ਰਿਭੁਜ ਪੁੱਛੇ ਜਾਂਦੇ ਨੇ। ਸੋ ਆਜੋ ਹੁਣ ਉਹ ਵਾਲੇ ਕੁਐਸਚਨ ਦੇਖ ਲੈਂਦੇ ਆ। ਦੇਖੋ ਹੁਣ ਰਜੇ, ਆਹ ਪਹਿਲਾ ਬਾਕਸ ਹੈ, ਤੁਹਾਨੂੰ ਦਿਖ ਰਿਹਾ, ਆਹ ਸਾਡੇ ਕੋਲੇ ਦੂਸਰਾ ਬਾਕਸ ਹੈ ਤੇ ਆਹ ਤੀਸਰਾ ਬਾਕਸ ਹੈ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਅਲੱਗ-ਅਲੱਗ ਜਿਵੇਂ ਬਾਕਸ ਵਾਲੀ ਆਪਾਂ ਟ੍ਰਿਕ ਅਪਲਾਈ ਕੀਤੀ ਸੀ, ਉਹੀ ਟ੍ਰਿਕ ਅਪਲਾਈ ਕਰਾਂਗੇ। ਯਾਨੀ ਇੱਥੇ 1, 2, 3, 4 ਔਰ 4 2 ਦਾ 4 ਦੂਣੀ ਕਿੰਨਾ ਹੁੰਦਾ? 8। ਯਾਨੀ ਕਿ ਇਸ ਬਾਕਸ ਦੇ ਵਿੱਚ ਕਿੰਨੇ ਤ੍ਰਿਭੁਜ ਨੇ? 8 ਨੇ। ਇਸ ਬਾਕਸ ਦੇ ਵਿੱਚ ਵੀ ਕਿੰਨੇ ਤ੍ਰਿਭੁਜ ਨੇ? 8 ਨੇ। ਔਰ ਇਸ ਬਾਕਸ ਦੇ ਵਿੱਚ ਵੀ ਕਿੰਨੇ ਤ੍ਰਿਭੁਜ ਨੇ? 8 ਨੇ। ਕਲੀਅਰ ਹੈ? ਸਭ ਤੋਂ ਪਹਿਲਾਂ ਤਾਂ ਇੰਡੀਵਿਜੂਅਲ ਟ੍ਰਿਕ ਅਪਲਾਈ ਕੀਤੀ ਹੈ। ਉਸ ਤੋਂ ਬਾਅਦ ਰਜੇ, ਕਿਉਂਕਿ ਇਹਦੇ ਵਿੱਚ ਆਪਾਂ ਨੇ ਬਾਕਸ ਜੋੜਤੇ, ਤਾਂ ਕੁਝ ਕੁ ਐਕਸਟਰਾ ਤ੍ਰਿਭੁਜ ਵੀ ਬਣਨਗੇ। ਜਿਵੇਂ ਦੇਖੋ, ਹੁਣ ਦੇਖੋ, ਅਗਰ ਮੈਂ ਆਹ ਦੋ ਨੂੰ ਕਵਰ ਕਰਦਾ ਤਾਂ ਜਿਹੜੇ ਆਹ 8 ਤ੍ਰਿਭੁਜ ਨੇ, ਉਹ ਪੂਰੀ ਇਸ ਇਕੱਲੇ ਬਾਕਸ 'ਚ ਬਣ ਰਹੇ ਨੇ। ਅਗਰ ਮੈਂ ਇਹ ਵੀ ਬਾਕਸ ਕਵਰ ਕਰਦਾ ਤੇ ਇਹ ਵੀ ਕਵਰ ਕਰਦਾ, ਤਾਂ ਜਿਹੜਾ ਆਹ 8 ਲਿਖਿਆ, ਇਹ ਦੂਸਰੇ ਵਾਲੇ ਬਾਕਸ ਦੇ ਵਿੱਚ ਬਣ ਰਹੇ ਨੇ। ਲੇਕਿਨ ਜਦੋਂ ਹੀ ਮੈਂ ਇਹ ਦੋ ਬਾਕਸ ਮਿਲਾਏ ਤਾਂ ਦੇਖੋ, ਇੱਕ ਐਕਸਟਰਾ ਜਿਹੜਾ ਤ੍ਰਿਭੁਜ ਹੈ, ਉਹ ਆ ਬਣ ਗਿਆ। ਧਿਆਨ ਨਾਲ ਆਬਜ਼ਰਵ ਕਰਿਓ ਰਜੇ, ਮੈਂ ਕਿਹਾ ਸੀ ਨਾ ਆਬਜ਼ਰਵੇਸ਼ਨ ਪਾਵਰ, ਤੁਹਾਨੂੰ ਦਿਖਣਾ ਚਾਹੀਦਾ ਕਿ ਇਹ ਇੱਕ ਤ੍ਰਿਭੁਜ ਬਣ ਰਿਹਾ। ਤਾਂ ਇੱਕ ਤ੍ਰਿਭੁਜ ਆ ਬਣ ਗਿਆ, ਦੂਸਰਾ ਇੱਕ ਮਿੰਟ ਮੈਂ ਕਿਸੇ ਹੋਰ ਕਲਰ ਨਾਲ ਹਾਈਲਾਈਟ ਕਰ ਦਿੰਦੀ ਹਾਂ। ਔਰ ਇੱਕ ਤ੍ਰਿਭੁਜ ਰਜੇ ਕੀ ਹੋ ਗਿਆ? ਆ ਬਣ ਰਿਹਾ। ਅਗਰ ਤੁਹਾਨੂੰ ਦਿਖ ਰਿਹਾ, ਇਹ ਸਾਡੇ ਕੋਲ ਇੱਕ ਐਕਸਟਰਾ ਜਿਹੜਾ ਹੈਗਾ ਤ੍ਰਿਭੁਜ ਬਣ ਰਿਹਾ। ਇਹ ਕਿਵੇਂ ਬਣ ਰਹੇ ਨੇ? ਇਹ ਵਾਲੇ ਦੋ ਬਾਕਸਸ ਨੂੰ ਮਿਲਾ ਕੇ ਬਣ ਰਿਹਾ। ਉਸੇ ਤਰੀਕੇ ਨਾਲ ਇਹਨਾਂ ਦੋ ਬਾਕਸਸ ਨੂੰ ਮਿਲਾ ਕੇ ਵੀ ਦੇਖੋ, ਸਾਡੇ ਕੋਲ ਐਕਸਟਰਾ ਤ੍ਰਿਭੁਜ ਬਣ ਰਹੇ ਨੇ। ਇੱਕ ਆ ਬਣ ਰਿਹਾ ਜੀ ਔਰ ਦੂਸਰਾ ਕਿਹੜਾ ਬਣ ਰਿਹਾ? ਆ ਬਣ ਰਿਹਾ। ਕਲੀਅਰ ਹੈ? ਪਰ ਰਜੇ ਹੁਣ ਇਸ ਤਰੀਕੇ ਨਾਲ ਤਾਂ ਆਪਾਂ ਹੱਲ ਕਰ ਨਹੀਂ ਸਕਦੇ, ਇਹ ਤਾਂ ਕੋਈ ਸੋਲਿਊਸ਼ਨ ਨਹੀਂ ਹੋਇਆ, ਕਿਉਂਕਿ ਇਸ ਤਰੀਕੇ ਨਾਲ ਆਪਾਂ ਕਿੰਨੇ ਕੁ ਆਬਜ਼ਰਵ ਕਰੀ ਚੱਲਾਂਗੇ, ਠੀਕ ਹੈ? ਸੋ ਇੱਥੇ ਹੁਣ ਤੁਸੀਂ ਨੇ ਕੀ ਧਿਆਨ ਰੱਖਣਾ? ਦੋ ਬਾਕਸਸ ਨੂੰ ਮਿਲਾਉਂਦੇ ਕਾਮਨ ਪੁਆਇੰਟਸ ਦੇਖਣੇ। ਦੇਖੋ, ਕਾਮਨ ਪੁਆਇੰਟ ਪਤਾ ਨਾ ਕੀ ਹੁੰਦਾ? ਜਿਹਨੂੰ ਆਪਾਂ ਸਾਂਝਾ ਬਿੰਦੂ ਕਹਿੰਦੇ ਆ। ਸੋ ਦੋ ਬਾਕਸ ਜਿੱਥੇ ਆ ਕੇ ਮਿਲਣਗੇ, ਉਹ ਸਾਂਝਾ ਬਿੰਦੂ ਹੁੰਦਾ। ਜਿਵੇਂ ਦੇਖੋ, ਆਹ ਇੱਕ ਸਾਂਝਾ ਬਿੰਦੂ ਹੈ ਤੇ ਇੱਕ ਸਾਂਝਾ ਬਿੰਦੂ ਆ ਸੀ। ਹੁਣ ਆਹ ਦੋ ਬਾਕਸਸ ਨੂੰ ਮਿਲਾਉਣ ਵਾਲੇ ਸਾਂਝੇ ਬਿੰਦੂ ਕਿਹੜੇ ਨੇ ਜੀ? ਇੱਕ ਆ ਸੀ ਤੇ ਇੱਕ ਆ ਸੀ। ਸੋ ਜਿੰਨੇ ਰਜੇ ਸਾਂਝੇ ਬਿੰਦੂ ਹੋਣਗੇ, ਓਨੇ ਆਪਾਂ ਕੀ ਕਰਦੇ ਆ? ਪੁਆਇੰਟ ਐਡ ਕਰ ਦਿੰਦੇ ਆ। ਹੁਣ ਦੇਖੋ, ਮੈਂ ਤੁਹਾਨੂੰ ਪ੍ਰੋਪਰ ਸਮਝਾਉਣ ਲੱਗੀ ਆ ਕਿਵੇਂ ਕਰਨਾ। ਦੇਖੋ, ਸਭ ਤੋਂ ਪਹਿਲਾਂ ਤਾਂ ਦੇਖੋ, ਇਕੱਲੇ ਇਹ ਵਾਲੇ ਬਾਕਸ ਤੇ ਟ੍ਰਿਕ ਅਪਲਾਈ ਕੀਤੀ, ਕਿੰਨਾ ਆ ਗਿਆ ਸੀ? 8 ਆ ਗਿਆ ਸੀ। ਇਹ ਤੇ ਕੀਤਾ, 8 ਆ ਗਿਆ। ਇਸ ਬਾਕਸ ਦੇ ਵਿੱਚ ਵੀ ਕਿੰਨੇ ਤ੍ਰਿਭੁਜ ਆ ਗਏ? 8 ਆ ਗਏ। 8 ਪਤਾ ਨਾ ਕਿਵੇਂ ਆਇਆ? 1, 2, 3, 4। ਸਭ ਤੋਂ ਵੱਡਾ ਕੌਣ ਹੈ? 4। 4 ਦੀ ਗੁਣਾ 2 ਨਾਲ ਕੀਤੀ, ਕਿੰਨਾ ਆ ਗਿਆ? 8। ਹੁਣ ਇਹਨਾਂ ਨੂੰ ਜੋੜ ਦਿਓ, ਕਿੰਨੇ ਆ ਗਏ?
8 ਤੀਆ ਕਿੰਨੇ ਆ ਜਾਣਗੇ? 24। ਹੁਣ ਇਹਦੇ ਵਿੱਚ ਕੀ ਐਡ ਕਰਨੇ ਨੇ ਰਜੇ? ਸਾਂਝੇ ਬਿੰਦੂ ਐਡ ਕਰਨੇ ਨੇ। ਕੀ ਐਡ ਕਰਨੇ ਨੇ ਜੀ? ਸਾਂਝੇ ਬਿੰਦੂ ਐਡ ਕਰਨੇ ਨੇ। ਹੁਣ ਸਾਂਝੇ ਬਿੰਦੂ ਕਿਹੜੇ ਕਿਹੜੇ ਨੇ? ਦੇਖੋ, ਆਹ ਦੋ ਬਕਸਿਆਂ ਨੂੰ ਜੋੜਨ ਤੇ ਇੱਕ ਸਾਂਝਾ ਬਿੰਦੂ ਆ ਸੀ ਤੇ ਇੱਕ ਸਾਂਝਾ ਬਿੰਦੂ ਆ ਸੀ। ਇਹਨਾਂ ਦੋ ਬਕਸਿਆਂ ਨੂੰ ਜੋੜਨ ਤੇ ਇੱਕ ਸਾਂਝਾ ਬਿੰਦੂ ਆ ਸੀ ਤੇ ਇੱਕ ਸਾਂਝਾ ਬਿੰਦੂ ਆ ਸੀ। ਕਿੰਨੇ ਸਾਂਝੇ ਬਿੰਦੂ ਹੋ ਗਏ ਜੀ? 1, 2, 3, 4। ਤਾਂ 24 ਦੇ ਵਿੱਚ ਰਜੇ ਆਪਾਂ ਨੇ ਕੀ ਕਰਨਾ? 4 ਐਡ ਕਰ ਦੇਣਾ। ਤੇ ਜਦੋਂ 24 'ਚ 4 ਐਡ ਕਰਾਂਗੇ, ਸਾਡੇ ਕੋਲੇ ਕਿੰਨੇ ਆ ਜਾਣਗੇ ਜੀ? 28 ਆ ਜਾਣਗੇ। ਸੋ ਇਹਦਾ ਮਤਲਬ ਜਿਹੜੀ ਆਹ ਪੂਰੀ ਦੀ ਪੂਰੀ ਆਕ੍ਰਿਤੀ ਹੈ, ਇਹਦੇ ਵਿੱਚ ਕੁੱਲ ਤ੍ਰਿਭੁਜ ਕਿੰਨੇ ਨੇ? 28 ਤ੍ਰਿਭੁਜ ਨੇ। ਸੋ ਦੇਖਿਆ, ਇਹ ਵਾਲੇ ਸਵਾਲ ਰਜੇ ਬਿਨਾਂ ਟ੍ਰਿਕ ਦੇ ਹੋ ਹੀ ਨਹੀਂ ਸਕਦੇ। ਜੇ ਤੁਹਾਨੂੰ ਇਦਾਂ ਲੱਗ ਰਿਹਾ ਕਿ ਤੁਸੀਂ ਇਸ ਪੂਰੀ ਦੀ ਪੂਰੀ ਆਕ੍ਰਿਤੀ ਦੇ ਵਿੱਚ 28 ਤ੍ਰਿਭੁਜ ਆਬਜ਼ਰਵ ਕਰ ਲਓਗੇ, ਤਾਂ ਬਿਲਕੁਲ ਗਲਤ ਸੋਚ ਰਹੇ ਹੋ। ਸੋ ਇਸ ਲਈ ਇਹ ਛੋਟੀਆਂ ਛੋਟੀਆਂ ਟ੍ਰਿਕਸ ਜਿਹੜੀਆਂ ਹੈਗੀਆਂ ਨੇ, ਤੁਹਾਨੂੰ ਵਧੀਆ ਨੰਬਰ ਦਿਲਵਾ ਦੇਣਗੀਆਂ। ਹੁਣ ਇਹ ਸਵਾਲ ਦੇਖ ਲੈਂਦੇ ਆ। ਹੁਣ ਸਭ ਨੂੰ ਦਿਖ ਰਿਹਾ ਨਾ ਬਾਕਸ ਜੁੜੇ ਹੋਏ ਨੇ। ਸੋ ਸਭ ਤੋਂ ਪਹਿਲਾਂ ਤਾਂ ਇੰਡੀਵਿਜੂਅਲ ਟ੍ਰਿਕ ਅਪਲਾਈ ਕਰ ਦੇਣੀ ਆ, ਜਿਵੇਂ 1, 2, 3, 4। ਇਹਦਾ ਮਤਲਬ ਇਸ ਬਕਸੇ ਦੇ ਵਿੱਚ ਕੁੱਲ ਕਿੰਨੇ ਨੇ? 8 ਨੇ, ਕਿਉਂਕਿ ਸਭ ਤੋਂ ਵੱਡਾ 4 ਹੈ, ਤਾਂ 4 ਦੀ 2 ਨਾਲ ਗੁਣਾ ਕੀਤੀ, 8 ਆ ਗਿਆ। ਇਸ ਦੇ ਵਿੱਚ ਵੀ 8 ਹੀ ਮਿਲਣਗੇ ਔਰ ਇਹਦੇ ਵਿੱਚੋਂ ਵੀ 8 ਹੀ ਮਿਲਣਗੇ, ਫਿਰ ਇਹ ਚੋਂ ਵੀ 8 ਹੀ ਮਿਲਣਗੇ ਤੇ ਇਹ ਚੋਂ ਵੀ 8 ਹੀ ਮਿਲਣਗੇ। ਕਲੀਅਰ ਹੈ? ਇੰਡੀਵਿਜੂਅਲ ਟ੍ਰਿਕ ਅਪਲਾਈ ਕੀਤੀ ਹੈ। ਪਹਿਲਾਂ ਤਾਂ ਇਹਨੂੰ ਜੋੜ ਲਓ, ਕਿੰਨਾ ਆ ਰਿਹਾ? ਦੇਖੋ ਕਿੰਨੀ ਵਾਰੀ ਹੈ, 1, 2, 3, 4, 5 ਵਾਰੀ ਹੈ, ਯਾਨੀ 8 5 ਕਿੰਨਾ ਆ ਗਿਆ? 40 ਆ ਗਿਆ। ਇਹਨੂੰ ਜੋੜ ਰਹੇ ਹਾਂ, ਹੋਰ ਕੁਝ ਨਹੀਂ ਕਰ ਰਹੇ। ਤੁਸੀਂ ਚਾਹੇ 8 8 16 ਦੀ ਇਸ ਤਰੀਕੇ ਨਾਲ ਕਰ ਲਓ, ਤਾਂ ਵੀ 40 ਹੀ ਜੋੜ ਬਣੂਗਾ। ਹੁਣ ਰਜੇ ਕੀ ਕਰਨੇ ਆ? ਕਾਮਨ ਪੁਆਇੰਟ ਜੋੜਦੇ ਆ। ਦੇਖੋ, ਆਹ ਪਹਿਲਾ ਬਕਸ ਹੈ, ਦੇਖੋ ਮੈਂ ਇੱਥੇ ਲਿਖ ਲੈਣੀ ਆ, ਜਿਵੇਂ ਆਹ ਪਹਿਲਾ ਬਕਸ ਹੈ, ਆਹ ਦੂਸਰਾ ਬਕਸ ਹੈ, ਆਹ ਤੀਸਰਾ ਬਾਕਸ ਹੈ, ਆਹ ਚੌਥਾ ਹੈ ਤੇ ਆਹ ਪੰਜਵਾਂ। ਹੁਣ ਦੇਖੋ, ਪਹਿਲੇ ਤੇ ਦੂਸਰੇ ਨੂੰ ਮਿਲਾਉਣ ਵਾਲੇ ਆਹ ਕਾਮਨ ਪੁਆਇੰਟਸ ਨੇ, ਦੂਜੇ ਤੇ ਤੀਜੇ ਬਕਸੇ ਨੂੰ ਮਿਲਾਉਣ ਵਾਲੇ ਆਹ ਕਾਮਨ ਪੁਆਇੰਟਸ ਨੇ, ਤੀਜੇ ਤੇ ਚੌਥੇ ਬਕਸੇ ਨੂੰ ਮਿਲਾਉਣ ਵਾਲੇ ਆਹ ਕਾਮਨ ਪੁਆਇੰਟਸ ਨੇ, ਚੌਥੇ ਤੇ ਪੰਜਵੇਂ ਬਕਸੇ ਨੂੰ ਮਿਲਾਉਣ ਵਾਲੇ ਆਹ ਕਾਮਨ ਪੁਆਇੰਟਸ ਨੇ। ਹੁਣ ਇਹਨਾਂ ਨੂੰ ਜੋੜ ਦੇ ਦੇਖ ਲਓ ਕਿੰਨੇ ਨੇ, 1, 2, 3, 4, 5, 6, 7, 8। ਕਿੰਨੇ ਆ ਗਏ ਜੀ? 8। ਤੇ 40 ਤੇ 8 ਕਿੰਨਾ ਆ ਗਿਆ? 48। ਸੋ ਜਿਹੜੀ ਆਪਸ਼ਨ 'ਚ ਸਾਡੇ ਕੋਲੇ 48 ਲਿਖਿਆ ਹੋਇਆ, ਆਪਾਂ ਉਹਨੂੰ ਕੀ ਕਰਿਆਵਾਂਗੇ ਜੀ? ਟਿਕ ਕਰਿਆਵਾਂਗੇ, ਯਾਨੀ ਕਿ ਗੋਲਾ ਫਿਲ ਕਰਿਆਵਾਂਗੇ। ਸੋ ਹੁਣ ਇੱਕ 2019 ਦੇ ਵਿੱਚ ਆ ਸਵਾਲ ਆਇਆ ਹੋਇਆ ਸੀ, ਠੀਕ ਹੈ। ਇਹ ਵਾਲਾ ਸਵਾਲ ਰਜੇ ਤੁਸੀਂ, ਚਲੋ ਇਹ ਵੀ ਮੈਂ ਕਰਵਾਈ ਦਿੰਨੀ ਹਾਂ, ਹਾਲਾਂਕਿ ਮੈਨੂੰ ਇਦਾਂ ਸੀ ਕਿ ਕਮੈਂਟ ਸੈਕਸ਼ਨ 'ਚ ਤੁਸੀਂ ਇਹਦਾ ਆਨਸਰ ਕਰ ਦੋਗੇ, ਪਰ ਮੈਂ ਕਰਵਾ ਦਿੰਨੀ ਹਾਂ। ਦੇਖੋ, ਇਹ ਬਾਕਸ ਦੇ ਵਿੱਚ 1, 2, 3, 4, 4 ਦਾ ਦੁੱਗਣਾ 8 ਆ ਗਿਆ, ਇੱਧਰ ਵੀ 8 ਹੀ ਆਏਗਾ ਔਰ ਇੱਧਰ ਵੀ 8 ਹੀ ਆਏਗਾ। ਹੁਣ ਇਹਨਾਂ ਦੋਨਾਂ ਨੂੰ ਮਿਲਾਉਣ ਵਾਲੇ ਆਹ ਸੀਗੇ ਸਾਂਝੇ ਬਿੰਦੂ, ਆਹ ਦੋ ਬਾਕਸਸ ਨੂੰ ਮਿਲਾਉਣ ਵਾਲੇ ਆਹ ਸੀਗੇ ਸਾਂਝੇ ਬਿੰਦੂ। ਟੋਟਲ ਸਾਂਝੇ ਬਿੰਦੂ ਪਹਿਲਾਂ ਇਹਨਾਂ ਨੂੰ ਜੋੜ ਲਓ, 8 ਤੀਆ ਕਿੰਨਾ ਆ ਜਾਏਗਾ ਰਜੇ? 24 ਆ ਜਾਏਗਾ। 24 ਦੇ ਵਿੱਚ ਸਾਂਝੇ ਬਿੰਦੂ ਜੋੜ ਦਿੰਨੇ ਆ, 1, 2, 3, 4। ਕਿੰਨੇ ਸਾਂਝੇ ਬਿੰਦੂ ਆ ਗਏ ਜੀ? 4। 24 ਤੇ 4 ਕਿੰਨੇ ਹੋ ਗਏ ਜੀ? 28। ਇਹਦਾ ਮਤਲਬ ਸਾਡਾ ਰਾਈਟ ਆਨਸਰ ਆਪਸ਼ਨ ਨੰਬਰ 4 ਆ ਗਿਆ, 28। ਸੋ ਰਜੇ ਇਸ ਤਰੀਕੇ ਨਾਲ ਇਹ ਵਾਲੇ ਸਵਾਲ ਬਹੁਤ ਹੀ ਆਸਾਨ ਨੇ। ਬਸ ਇੱਕ ਟ੍ਰਿਕ ਦੇਖੋ, ਮੈਂ ਤੁਹਾਨੂੰ ਖੁਦ ਵੀ ਕਿੰਨੀ ਪ੍ਰੈਕਟਿਸ ਕਰਵਾਈ ਹੈ, ਬਾਕੀ ਤੁਸੀਂ ਆਪ ਵੀ ਹੌਲੀ ਹੌਲੀ ਪ੍ਰੈਕਟਿਸ ਕਰਨੀ ਹੈ। ਸੋ ਇਹਦੀ ਪ੍ਰੈਕਟਿਸ ਕਰਦੇ ਰਹੋ, ਹੌਲੀ ਹੌਲੀ ਆਪਾਂ ਇੰਨਾ ਸਿਲੇਬਸ ਕਵਰ ਕਰ ਲਾਂਗੇ ਕਿ ਤੁਹਾਡੇ ਆਰਾਮ ਨਾਲ Mat ਯਾਨੀ ਕਿ ਰੀਜ਼ਨਿੰਗ ਦੇ ਵਿੱਚੋਂ 80 ਤੋਂ ਜ਼ਿਆਦਾ ਨੰਬਰ ਬਣ ਜਾਣਗੇ। ਸੋ ਆਲ ਦਾ ਬੈਸਟ ਰਾਜੇ। ਅਗਰ ਕਿਤੇ ਡਾਊਟ ਹੋਇਆ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਬਾਕੀ ਥੋੜਾ ਜਿਹਾ ਮੋਟੀਵੇਸ਼ਨ ਮੈਨੂੰ ਵੀ ਚਾਹੀਦੀ ਹੁੰਦੀ ਹੈ, ਸੋ ਪਲੀਜ਼ ਕਮੈਂਟ ਸੈਕਸ਼ਨ 'ਚ ਆਪਣੇ ਰਿਵਿਊਜ਼ ਦਿਆ ਕਰੋ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। Thank you so much everyone and God bless you, and ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ।